ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਨਾਲ ਲੋਕਾਂ ਦੇ ਘਰ ਢਹਿ ਗਏ ਤੇ ਹਜ਼ਾਰ ਏਕੜ ਫਸਲ ਤਬਾਹ ਹੋ ਗਈ ਹੈ। ਇਸ ਸੰਕਟ ਦੀ ਘੜੀ ਵਿੱਚ ਵੱਖ-ਵੱਖ ਸੁਸਾਇਟੀਆਂ, ਪ੍ਰਸ਼ਾਸਨ ਤੇ ਪੰਜਾਬੀ ਕਲਾਕਾਰ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਹਨ। ਭੁਲੱਥ ਦੇ ਮੋਹਨ ਵੀਰ ਬਲ ਅਤੇ ਉਹਨਾਂ ਦੀ ਟੀਮ ਬਲ ਇਨ ਕਾਰਪੋਰੇਸ਼ਨ ਕਬੱਡੀ ਕੱਪ ਵੱਲੋਂ ਅਜਨਾਲਾ, ਰਾਮਦਾਸ, ਡੇਰਾ ਬਾਬਾ ਨਾਨਕ, ਅ, ਸੁਲਤਾਨਪੁਰ ਲੋਧੀ ਅਤੇ ਹੋਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਹਾਇਤਾ ਮੁਹਿੰਮ ਚਲਾਈ ਜਾ ਰਹੀ ਹੈ। ਮੋਹਨ ਵੀਰ ਬਲ ਤੇ ਸਾਹਿਬ ਸਿੰਘ ਖਾਲਸਾ ਨੇ ਦੱਸਿਆ ਕਿ ਹੜ੍ਹਾਂ ਦੇ ਪਹਿਲੇ ਦਿਨ ਤੋਂ ਹੀ ਉਹਨਾਂ ਦੀ ਟੀਮ ਅ, ਪੀੜਤ ਲੋਕਾਂ ਦੀ ਸੇਵਾ ਦੇ ਵਿੱਚ ਜੁਟੀ ਹੋਈ ਹੈ। ਟੀਮ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਮੈਡੀਕਲ ਕੈਂਪ ਲਗਾ ਕੇ ਮਰੀਜ਼ਾਂ ਦਾ ਮੁਫਤ ਚੈੱਕਅਪ ਤੇ ਅ, ਦਵਾਈ ਵੰਡ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇਲਾਕਿਆਂ ਦੇ ਵਿੱਚ ਦਵਾਈਆਂ ਦੀ ਸਪਰੇਅ ਵੀ ਕੀਤੀ ਗਈ ਹੈ ਤਾਂ ਜੋ ਬਿਮਾਰੀਆਂ ਦਾ ਖਤਰਾ ਘਟਿਆ ਜਾ ਸਕੇ। ਇਸ ਸੇਵਾ ਕਾਰਜ ਵਿੱਚ ਕੁਲਵੰਤ ਸਿੰਘ, ਸਾਹਿਬ ਸਿੰਘ, ਇੰਟਰਨੈਸ਼ਨਲ ਟਰਬਨ ਕੋਚ ਇੰਦਰਜੀਤ ਸਿੰਘ, ਸਤਨਾਮ ਸਿੰਘ ਸਿੱਧੂ, ਹਰਪ੍ਰੀਤ ਸਿੰਘ, ਅ, ਡਿਪਟੀ ਸਿੰਘ ਤੇ ਪ੍ਰਭਜੋਤ ਸਿੰਘ ਤੇ ਡਾਕਟਰ ਕੇਵਲ ਸਿੰਘ ਅਤੇ ਦੀਪਕ ਕੁਮਾਰ ਸਮੇਤ ਕਈ ਹੋਰ ਮੈਂਬਰ ਸ਼ਾਮਲ ਸਨ। ਜਲੰਧਰ ਤੋਂ ਪੱਤਰਕਾਰ ਨਰੇਸ਼ ਮਾਹੀ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸਾਨੂੰ ਲਗਾਤਾਰ ਚਾਲੀ ਤੋਂ ਪੰਤਾਲੀ ਦਿਨ ਹੋ ਗਏ ਜਿਹੜੀ ਸੇਵਾ ਕਰਦਿਆਂ ਨੂੰ, ਤੇ ਸਵੇਰੇ ਸਾਡਾ ਜਿਹੜਾ ਮੈਡੀਕਲ ਕੈਂਪ ਹੁੰਦਾ ਆ, ਰਾਤ ਨੂੰ ਅਸੀਂ ਜਿਹੜਾ ਆ ਫੋਗ ਸਪਰੇਅ ਕਰੀਦੀ ਆ, ਮੱਛਰ ਮਾਰਨ ਵਾਲੀ ਜਿਹੜੀ ਸਪਰੇਅ ਆ। ਤੇ ਸਾਡੀ ਜਿਹੜੀ ਇਹ ਸੇਵਾ ਸਾਰੀ ਬਲ ਇਨ ਕਾਰਪੋਰੇਸ਼ਨ ਕਬੱਡੀ ਕੱਪ ਭੁਲੱਥ ਤੇ ਮੋਹਨ ਵੀਰ ਵੱਲੋਂ, ਭਾਜੀ ਹੁਣਾਂ ਵੱਲੋਂ ਸਾਰੀ ਜਿਹੜੀ ਇਹ ਕੀਤੀ ਜਾ ਰਹੀ ਹੈ ਸੇਵਾ। ਤੇ ਸਤਿਕਾਰਯੋਗ ਸਾਡੇ ਵੱਡੇ ਭਾਜੀ ਜੋਤੀ ਭਾਜੀ ਹੁਣੀ, ਗੋਲਡੀ ਭਾਜੀ ਹੁਣੀ, ਜਿੰਦਰ ਭਾਜੀ ਹੁਣੀ, ਸਾਰੇ ਭਾਜੀ ਹੁਣੀ ਅੱਧੀ ਅੱਧੀ ਰਾਤ ਨੂੰ ਇਹ ਸੇਵਾ ਨਿਭਾ ਰਹੇ ਆ। ਤੇ ਵੀਰ ਜੀ, ਜਿਹੜੀ ਵੀਡੀਓ ਆਪਾਂ ਦੋ ਦਿਨ ਤੋਂ ਅਪਲੋਡ ਨਹੀਂ ਕੀਤੀ, ਉਹਦਾ ਰੀਜ਼ਨ ਇਹ ਸੀ ਕਿ ਸਾਡੇ ਬੜੇ ਸਤਿਕਾਰਯੋਗ ਪੰਜਾਬੀ ਇੰਡਸਟਰੀ ਦੇ ਵਿੱਚ ਰਾਜਵੀਰ ਜਵਿੰਦਾ ਜੀ ਜਿਹੜੇ ਸਾਡੇ ਇਸ ਪਰਿਵਾਰ ਦੇ ਵਿੱਚ ਨਹੀਂ ਰਹੇ, ਤੇ ਇਸ ਕਰਕੇ ਅਸੀਂ ਜਿਹੜੀ ਇਹ ਵੀਡੀਓ ਨਹੀਂ ਪਾਈ, ਬਟ ਸੇਵਾ ਸਾਡੀ ਜਾਰੀ ਸੀਗੀ। ਤੇ ਅੱਜ ਵੀ ਅਸੀਂ ਡੇਰਾ ਬਾਬਾ ਨਾਨਕ ਦੇ ਲਾਗੇ ਬੱਧੀ ਕਲਾਂ ਪਿੰਡ ਆ, ਜਿੱਥੇ ਬੇਦੀਸ਼ਾਨਾ ਬੇਦੀਸ਼ਾਨਾ ਪਿੰਡ ਆ, ਜਿੱਥੇ ਕਿ ਅਸੀਂ ਫੋਗ ਦੀ ਸਪਰੇਅ ਕਰਦੇ ਪਏ ਆ। ਦਿਨੇ ਸਾਡਾ ਜਿਹੜਾ ਮੈਡੀਕਲ ਕੈਂਪ ਹੁੰਦਾ, ਸਾਡੇ ਨਾਲ ਸਾਡਾ ਵੀਰ ਸਿੱਧੂ ਵੀਰ ਕਾਈਟ ਸਟੋਰ ਤੋਂ ਹਮੇਸ਼ਾ ਸਾਡੇ ਨਾਲ ਆਪਣਾ ਸਟੋਰ ਬੰਦ ਕਰਕੇ ਸਾਡੇ ਨਾਲ ਸੇਵਾ ਨਿਭਾ ਰਿਹਾ। ਤੇ ਸਾਡੀ ਸਾਰੀ ਜਿਹੜੀ ਸਮੁੱਚੀ ਟੀਮ ਮੋਹਨਵੀਰ ਬਲ ਜੀ ਦੀ ਜਿਹੜੀ ਇਹ ਅੱਧੀ ਅੱਧੀ ਰਾਤ ਨੂੰ ਸੇਵਾ ਨਿਭਾ ਰਹੀ ਆ। ਤੇ ਆਪਾਂ ਇਹ ਸੇਵਾ ਜਿਹੜੀ ਤਕਰੀਬਨ ਜਦੋਂ ਤੱਕ ਹੜ੍ਹ ਪੀੜਤਾ ਚੱਲਦੇ ਰਹਿਣਗੇ, ਇਹ ਸੇਵਾ ਉਦੋਂ ਤੱਕ ਨਿਭਾਈ ਜਾਏਗੀ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਲਾਗੇ ਬੱਧੀ ਛਾਨਾ ਪਿੰਡ, ਜਿਹੜਾ ਕਿ ਬਾਰਡਰ ਦੇ ਬਿਲਕੁਲ ਲਾਗੇ ਆ, ਤੇ ਸਵੇਰੇ ਵੀਰ ਜੀ ਸਾਡੀ ਜਿਹੜੀ ਸੇਵਾ ਆ ਉਹ ਮੈਡੀਕਲ ਦੀ ਹੁੰਦੀ ਆ, ਤੇ ਰਾਤ ਨੂੰ ਅਸੀਂ ਜਿਹੜੀ ਸੇਵਾ ਆ ਇਹ ਮੱਛਰ ਮਾਰਨ ਵਾਲੀ ਜਿਹੜੀ ਫੋਗ ਸਪਰੇਅ ਆ ਉਹਦੀ ਕਰੀਦੀ ਆ। ਇਹ ਸਾਰੀ ਜਿਹੜੀ ਸੇਵਾ ਆ ਤਕਰੀਬਨ ਮੋਹਨ ਵੀਰ ਬੱਲ ਜੀ, ਬੱਲ ਇਨਕੋਰਪੋਰੇਸ਼ਨ ਕਬੱਡੀ ਕੱਪ ਭੁਲੱਥ ਦੀ ਸਾਰੀ ਸਮੁੱਚੀ ਟੀਮ ਵੱਲੋਂ ਇਹ ਜਿਹੜੀ ਸ- ਸੇਵਾ ਕੀਤੀ ਜਾ ਰਹੀ ਆ। ਸਾਡੇ ਸਤਿਕਾਰਯੋਗ ਜੋਤੀ ਭਾਜੀ ਹੁਣੀ, ਗੋਲਡੀ ਭਾਜੀ ਹੁਣੀ, ਜਿੰਦਰ ਭਾਜੀ ਹੁਣੀ, ਤੇ ਜਿਹੜੀ ਸੇਵਾ ਸਾਰੇ ਹੀ ਰਲ ਮਿਲ ਕੇ ਜਿਹੜੀ ਇਹ ਸੇਵਾ ਕਰਦੇ ਪਏ ਆ ਅਸੀਂ। ਤੇ ਵੀਰ ਜੀ ਦੋ ਪਿਛਲੇ ਦੋ ਦਿਨਾਂ ਤੋਂ ਅਸੀਂ ਵੀਡੀਓ ਇਸ ਕਰਕੇ ਨਹੀਂ ਪਾ ਪਾਏ ਕਿਉਂਕਿ ਪੰਜਾਬੀ ਇੰਡਸਟਰੀ ਦੇ ਰਾਜਵੀਰ ਜਵਿੰਦਾ ਜੀ, ਜਿਹੜੇ ਕਿ ਅਕਾਲ ਚਲਾਨਾ ਕਰ ਗਏ ਸੀਗੇ, ਸਾਡੀ ਸਾਰੀ ਮੋਹਨਵੀਰ ਬੱਲ ਜੀ ਦੀ ਸਮੁੱਚੀ ਟੀਮ ਵੱਲੋਂ ਪਰਿਵਾਰ ਨੂੰ ਜਿਹੜਾ ਕਿ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਪਰਿਵਾਰ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ ਤੇ ਵ- ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੇ ਵਾਹਿਗੁਰੂ ਜੀ ਸਾਰਿਆਂ ਪਰਿਵਾਰਾਂ ਤੇ ਮਿਹਰ ਰੱਖਣ।
ਭਾਣਾ
ਸਾਡੀ ਸਾਰੀ ਜਿਹੜੀ ਸੇਵਾ ਇਹ ਇਸੇ ਤਰ੍ਹਾਂ ਹੀ ਕੰਟੀਨਿਊ ਚੱਲ ਰਹੀ ਰਹੇਗੀ, ਜਿਵੇਂ ਕਿ ਜਦੋਂ ਤੱਕ ਇਹ ਹੜ੍ਹ ਪੀੜਤਾ ਜਿਹੜੀ ਠੀਕ ਨਹੀਂ ਹੋ ਜਾਂਦੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।